ਮੋਹਨ ਲੜਕਾ ਜਿਹੜਾ ਸੀਐਮਸੀ ਦਾਖਲ, ਉਹਦਾ ਇਲਾਜ ਨਹੀਂ ਹੋ ਪਾ ਰਿਹਾ ਡਿਊ ਟੂ ਪੈਸੇ ਕਰਕੇ। ਸੋ ਤੁਸੀਂ ਆਪਣੀ ਜੇਬ ਦੇ ਵਿੱਚੋਂ ਲੱਖ ਰੁਪਇਆ ਉਸ ਬੱਚੇ ਨੂੰ ਦਿੱਤਾ।
ਉਹਦੇ ਫਾਦਰ ਨੇ ਕੋਈ ਕੱਪੜੇ ਪ੍ਰੈਸ ਕਰਦੇ ਨੇ। ਪਰਿਵਾਰ ਐਸਾ ਪਰਿਵਾਰ ਹੈ, ਜੇ ਬੱਚੇ ਦਾ ਇਲਾਜ ਨਹੀਂ ਕਰਾ ਸਕਦੇ ਤੇ ਸਾਡਾ ਫਰਜ਼ ਬਣਦਾ ਸਾਨੂੰ ਸਾਰਿਆਂ ਨੂੰ ਥੋੜ੍ਹਾ ਬਹੁਤਾ ਸਹਿਯੋਗ ਕਰਨਾ। ਇਹ ਦਿਨ ਦੇ ਵਿੱਚ ਕੋਈ ਵੀ ਅਫਸਰ ਜਿਹੜਾ ਵੀ 9 ਬੰਦੇ ਨੇ ਉਹ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ ਹੈ ਔਰ ਕੋਈ ਵੀ 9 ਚੋਂ ਇੱਕ ਵੀ ਨਹੀਂ ਪਕੜਿਆ ਜਾਵੇ। ਸੀਪੀ ਸਾਹਿਬ ਬਹੁਤ ਦਲੇਰ ਅਫਸਰ ਨੇ, ਸਾਰੇ ਮੰਨਦੇ ਨੇ, ਪਰ ਅੱਜ ਇੱਕ ਚੀਜ਼ ਦੇਖ ਰਹੇ ਹਾਂ ਵੀ ਇਨਸਾਫ ਨਹੀਂ ਮਿਲ ਰਿਹਾ। ਕੱਲ੍ਹ ਜਿਹੜਾ ਲੁਧਿਆਣਾ ਬੰਦ ਕਰਨ ਦੀ ਗੱਲ ਕੀਤੀ ਹੈ ਤੇ ਅਸੀਂ ਦੇਖੋ ਬਿਲਕੁਲ ਚੌਧਰੀ ਸਾਹਿਬ ਦੇ ਨਾਲ ਆ। ਜੋ ਇਸ ਪਰਿਵਾਰ ਨਾਲ ਹੋਇਆ ਉਹ ਕਿਸੇ ਵੀ ਪਰਿਵਾਰ ਨਾਲ ਹੋ ਸਕਦਾ ਹੈ। ਅੱਜ ਕੋਈ ਵੀ ਬੰਦਾ ਸੇਫ ਨਹੀਂ, ਪਰ 22 ਸਾਲ ਦਾ ਇੱਕ ਬੱਚਾ, ਉਹ ਬੱਚਾ ਜਿਹੜਾ ਆਪਣੇ ਇੰਸਟਾਗ੍ਰਾਮ ਦੇ ਉੱਪਰ ਜਿਹੜੀ ਕੋਈ ਕਮਾਈ ਆਉਂਦੀ ਹੈ ਜਾਂ ਉਹਨੂੰ ਆਪਣੇ ਫੇਸਬੁੱਕ ਤੋਂ ਕੋਈ ਕਮਾਈ ਆਉਂਦੀ ਹੈ, ਉਸ ਆਪਣੀ ਕਮਾਈ ਦੇ ਵਿੱਚੋਂ ਵੀ ਮੈਂ ਸਵੇਰੇ ਸੁਣ ਰਿਹਾ ਸੀ, ਕੋਈ ਲੋਕ ਕਹਿ ਰਹੇ ਸੀ ਸਾਡੇ ਘਰਾਂ 'ਚ ਰਾਸ਼ਨ ਪਾ ਕੇ ਜਾਂਦਾ ਸੀ।
ਸੋ ਗੁਰਦੇਵ ਸ਼ਰਮਾ ਦੇਬੀ ਜੀ BJP ਦੇ ਵੱਡੇ ਆਗੂ ਨੇ, ਵੱਡੇ ਲੀਡਰ ਨੇ, ਇੱਕ ਬੜੀ ਇਨਸਾਨੀਅਤ ਦੀ ਮਿਸਾਲ ਪੈਦਾ ਕੀਤੀ। ਅੱਜ ਚੌਧਰੀ ਸਾਹਿਬ ਨੇ ਜਿੱਦਾਂ ਦੱਸਿਆ ਵੀ ਇੱਕ ਮੋਹਨ ਲੜਕਾ ਜਿਹੜਾ ਸੀਐਮਸੀ ਦਾਖਲ, ਉਹਦਾ ਇਲਾਜ ਨਹੀਂ ਹੋ ਪਾ ਰਿਹਾ ਡਿਊ ਟੂ ਪੈਸੇ ਕਰਕੇ। ਸੋ ਤੁਸੀਂ ਆਪਣੀ ਜੇਬ ਦੇ ਵਿੱਚੋਂ ਲੱਖ ਰੁਪਇਆ ਉਸ ਬੱਚੇ ਨੂੰ ਦਿੱਤਾ, ਇੱਕ ਬੜੀ ਵੱਡੀ ਗੱਲ ਹੈ। ਪਰਿਵਾਰ ਦੇ ਨਾਲ ਤੁਸੀਂ ਖੜ੍ਹੇ ਹੋ, ਕਿੱਦਾਂ ਦੇਖਦੇ ਹੋ ਇਹਨੂੰ?
ਨਹੀਂ ਦੇਖੋ, ਗੱਲ ਪੈਸੇ ਦੀ ਨਹੀਂ ਹੈਗੀ, ਗੱਲ ਇਨਸਾਨੀਅਤ ਦੀ ਹੈ ਵੀ ਇੱਕ ਬਹੁਤ ਹੀ ਪਰਿਵਾਰ ਜਿਹੜਾ ਗਰੀਬ ਪਰਿਵਾਰ ਹੈ, ਜੋ ਮੈਨੂੰ ਪਤਾ ਚੱਲਿਆ ਵੀ ਜਿਹੜੇ ਉਹਦੇ ਫਾਦਰ ਨੇ ਕੋਈ ਕੱਪੜੇ ਪ੍ਰੈਸ ਕਰਦੇ ਨੇ ਅਤੇ ਹਸਪਤਾਲ ਦੇ ਵਿੱਚ ਉਹ ਬੱਚਾ ਦਾਖਲ ਹੈ ਅਤੇ ਉਹ ਇਲਾਜ ਜਿਹੜਾ ਡੀਸੀ ਸਰਕਾਰ ਵੱਲੋਂ ਨਹੀਂ ਹੋ ਰਿਹਾ ਜਾਂ ਕਿਸੇ ਵੱਲੋਂ ਨਹੀਂ ਹੋ ਰਿਹਾ। ਅਤੇ ਮੈਂ ਜੋ ਮੈਨੂੰ ਪਤਾ ਇੱਥੋਂ ਆ ਕੇ ਚੱਲਿਆ ਅਤੇ ਸਾਡਾ ਫਰਜ਼ ਬਣਦਾ ਇੱਕ ਸਾਰਾ, ਜੇ ਉਹ ਇੱਕ ਪਰਿਵਾਰ ਐਸਾ ਪਰਿਵਾਰ ਹੈ, ਜੇ ਉਹ ਬੱਚੇ ਦਾ ਇਲਾਜ ਨਹੀਂ ਕਰਾ ਸਕਦੇ ਤੇ ਸਾਡਾ ਫਰਜ਼ ਬਣਦਾ ਸਾਨੂੰ ਸਾਰਿਆਂ ਨੂੰ ਥੋੜ੍ਹਾ ਬਹੁਤਾ ਸਹਿਯੋਗ ਕਰਨਾ। ਅਤੇ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਸਹਿਯੋਗ ਦਿੱਤਾ ਵੀ ਪਰਿਵਾਰ ਨੂੰ ਇੱਕ ਚਲੋ ਚਲੋ ਹੌਸਲਾ ਹੁੰਦਾ ਇਸ ਚੀਜ਼ ਦਾ। ਬਾਕੀ ਤੁਸੀਂ ਜਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਹੋ, ਦੇਖੋ ਸਾਡੇ ਚੌਧਰੀ ਯਸ਼ਪਾਲ ਜੀ ਦਾ ਭਤੀਜਾ ਕਾਰਤਿਕ ਜਿਹੜਾ ਸੀ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਅੱਜ 6 ਦਿਨ ਹੋ ਗਏ, 6 ਦਿਨ ਦੇ ਵਿੱਚ ਕੋਈ ਵੀ ਅਫਸਰ ਜਿਹੜਾ ਵੀ 9 ਬੰਦੇ ਨੇ ਉਹ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ ਹੈ ਔਰ ਕੋਈ ਵੀ 9 ਚੋਂ ਇੱਕ ਵੀ ਨਹੀਂ ਪਕੜਿਆ ਜਾਵੇ। ਜਦੋਂ ਕਿ ਕੱਲ੍ਹ ਨੂੰ ਕੋਈ ਵੀ ਇੱਕ ਬੰਦਾ ਕੋਈ ਚਪੇੜ ਮਾਰ ਦਿੰਦਾ ਕਿਸੇ ਨੂੰ ਤੇ 2 ਮਿੰਟਾਂ ਬਾਅਦ ਸ਼ਰੀਫ ਆਦਮੀ ਜੇ ਕਿਸੇ ਨੂੰ ਚਪੇੜ ਮਾਰਦਾ ਤਾਂ ਉਹਦੇ ਘਰ ਬੰਦਾ ਪਹੁੰਚ ਜਾਂਦਾ ਵੀ ਤੁਸੀਂ ਚਪੇੜ ਮਾਰ ਕੇ ਆਏ ਹੋ। ਤੇ ਅੱਜ ਇੱਕ 9 ਬੰਦੇ ਨੇ ਸ਼ਰੇਆਮ ਇੱਕ 22 ਸਾਲ ਦਾ ਬੱਚਾ ਜਿਹਦਾ ਉਹਨਾਂ ਨੇ ਕਤਲ ਕਰਤਾ ਤੇ 6 ਦਿਨ ਦੇ ਵਿੱਚ ਕਿਸੇ ਵੀ ਬੰਦੇ ਨੂੰ ਪੁਲਿਸ ਅਰੈਸਟ ਨਹੀਂ ਕਰ ਪਾਈ। ਮੈਂ ਤੇ ਸੀਪੀ ਸਾਹਿਬ ਨੂੰ ਕਹਾਂਗਾ, ਸੀਪੀ ਸਾਹਿਬ, ਅੱਜ ਪੰਜਾਬ ਦੇ ਸਾਡੇ ਖਾਸ ਕਰਕੇ ਲੁਧਿਆਣੇ ਦੇ ਇੰਨੇ ਹਾਲਾਤ ਮਾੜੇ ਹੋ ਚੁੱਕੇ ਨੇ ਤੇ ਅਸੀਂ ਕਿੱਥੇ ਹੈਗੇ ਆ? ਸੀਪੀ ਸਾਹਿਬ ਬਹੁਤ ਦਲੇਰ ਅਫਸਰ ਨੇ, ਸਾਰੇ ਮੰਨਦੇ ਨੇ, ਪਰ ਅੱਜ ਇੱਕ ਚੀਜ਼ ਦੇਖ ਰਹੇ ਹਾਂ ਵੀ ਇਨਸਾਫ ਨਹੀਂ ਮਿਲ ਰਿਹਾ।
ਜੇ ਇੱਕ ਗਰੀਬ ਪਰਿਵਾਰ ਦਾ ਬੱਚਾ ਦੇ ਨਾਲ ਕੋਈ ਹੋ ਗਿਆ ਹੈ ਤੇ ਉਹਨੂੰ ਇਨਸਾਫ ਨਾ ਮਿਲਣਾ ਜਾਂ ਉਹਦਾ ਪਤਾ ਲੈਣ ਨਾ ਆਉਣਾ ਬੜੇ ਸ਼ਰਮ ਦੀ ਗੱਲ ਹੈ। ਦੇਖੋ, ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਰਜੇਸ਼ ਬਾਘਾ ਜੀ ਨੇ, ਉਹਨਾਂ ਨੂੰ ਪਤਾ ਚੱਲਿਆ ਜਦੋਂ ਤੇ ਦੌੜੇ ਚੱਲੇ ਆਏ ਨੇ ਵੀ ਜੀ ਮੈਂ ਚੌਧਰੀ ਯਸ਼ਪਾਲ ਜੀ ਦੇ ਨਾਲ, ਉਸ ਪਰਿਵਾਰ ਦੇ ਨਾਲ ਜਿਹੜਾ ਵੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਦੁੱਖ ਸਾਂਝਾ ਕਰਕੇ ਆਈਏ। ਤੇ ਸਾਡੀ ਤਾਂ ਇੱਕੋ ਹੀ ਗੱਲ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਜਿਹੜੇ ਕਾਤਲ ਲੋਕ ਨੇ, ਇਹਨਾਂ ਨੂੰ ਪਕੜਨਾ ਚਾਹੀਦਾ, ਉਹਨਾਂ ਤੋਂ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਬਾਕੀ ਜੇ ਸਜ਼ਾ ਜੇ ਕੱਲ੍ਹ ਤੱਕ ਇਹ ਨਹੀਂ ਪਕੜੇ ਜਾਂਦੇ, ਜਿੱਦਾਂ ਚੌਧਰੀ ਯਸ਼ਪਾਲ ਜੀ ਨੇ ਦੱਸਿਆ ਵੀ ਅਸੀਂ ਕੱਲ੍ਹ ਜਿਹੜਾ ਲੁਧਿਆਣਾ ਬੰਦ ਕਰਨ ਦੀ ਗੱਲ ਕੀਤੀ ਹੈ, ਤੇ ਅਸੀਂ ਦੇਖੋ ਬਿਲਕੁਲ ਚੌਧਰੀ ਸਾਹਿਬ ਦੇ ਨਾਲ ਆ। ਮੈਂ ਤੇ ਕਹਾਂਗਾ ਸਾਰਿਆਂ ਨੂੰ ਇਨਸਾਨੀਅਤ ਤੋਂ ਉੱਪਰ ਉੱਠ ਕੇ ਦੇਖੋ, ਬਿਜ਼ਨਸ ਸਾਡੇ ਜੇ ਅਸੀਂ ਰਵਾਂਗੇ ਤਾਂ ਬਿਜ਼ਨਸ ਰਹਿਣਗੇ। ਅੱਜ ਜੋ ਇਸ ਪਰਿਵਾਰ ਨਾਲ ਹੋਇਆ, ਉਹ ਕਿਸੇ ਵੀ ਪਰਿਵਾਰ ਨਾਲ ਹੋ ਸਕਦਾ ਹੈ। ਅੱਜ ਕੋਈ ਵੀ ਬੰਦਾ ਸੇਫ ਨਹੀਂ, ਤੇ ਜੇ ਅਸੀਂ ਸਾਰੇ ਮਿਲ ਕੇ ਅੱਜ ਚੌਧਰੀ ਯਸ਼ਪਾਲ ਜੀ ਦਾ ਸਾਥ ਨਹੀਂ ਦੇਵਾਂਗੇ ਤੇ ਕੱਲ੍ਹ ਨੂੰ ਕਿਸੇ ਦੇ ਵੀ ਕੋਈ ਗੱਲ ਹੋ ਸਕਦੀ ਹੈ। ਜਿਹੜੇ ਐਸੇ ਕਾਤਲ ਲੋਕ ਨੇ, ਐਸੇ ਜ਼ੁਲਮ ਕਰਨ ਵਾਲੇ ਲੋਕ ਨੇ, ਜਿੰਨੀ ਦੇਰ ਤੱਕ ਇਹਨਾਂ ਤੇ ਨੱਥ ਨਹੀਂ ਪਾਈ ਜਾਏਗੀ, ਇਹਨਾਂ ਤੇ ਸਖਤੀ ਨਹੀਂ ਹੋਏਗੀ, ਉਨੀ ਦੇਰ ਤੱਕ ਅਸੀਂ ਕੋਈ ਵੀ ਸੇਫ ਨਹੀਂ। ਅੱਜ ਇਸ ਪਰਿਵਾਰ ਦੀ ਗੱਲ ਨਹੀਂ, ਗੱਲ ਸਾਰੇ ਪੰਜਾਬ ਦੀ ਹੈ, ਸਾਰਿਆਂ ਦੇ ਬੱਚਿਆਂ ਦੀ ਹੈ, ਸਾਰਿਆਂ ਦੇ ਬੱਚੇ ਨੇ। ਤੇ ਜੇ ਅੱਜ ਅਸੀਂ ਇਹਨਾਂ ਦੇ ਨਾਲ ਖੜੇ ਹੋਵਾਂਗੇ, ਚੌਧਰੀ ਯਸ਼ਪਾਲ ਜੀ ਨਾਲ ਕੱਲ੍ਹ ਬੰਦ ਕਰਾਂਗੇ, ਸਾਡਾ ਫਰਜ਼ ਹੈ ਬੰਦ ਕਰਨਾ। ਕਿਉਂ ਜੇ ਪ੍ਰੈਸ਼ਰ ਪਾਵਾਂਗੇ ਪੁਲਿਸ ਤੇ ਔਰ ਉਹਨਾਂ ਲੋਕਾਂ ਦੇ ਪ੍ਰੈਸ਼ਰ ਪਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਤੇ ਸਾਡੇ ਵੀ ਬੱਚੇ ਸੇਫ ਰਹਿ ਪਾਣਗੇ। ਤੇ ਮੇਰੀ ਸਾਰੇ ਅੱਗੇ ਪ੍ਰਾਰਥਨਾ, ਕੱਲ੍ਹ ਚੌਧਰੀ ਯਸ਼ਪਾਲ ਜੀ ਦਾ, ਇਸ ਪਰਿਵਾਰ ਦਾ, ਸਾਰਿਆਂ ਨੂੰ ਸਾਨੂੰ ਸਾਥ ਦੇਣਾ ਚਾਹੀਦਾ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਇੱਥੇ ਹੋਰ ਕੀ ਕਹਿ ਸਕਦੇ ਹਾਂ, ਪਰਮਾਤਮਾ ਅੱਗੇ ਇਹੋ ਅਰਦਾਸ ਕਰ ਸਕਦੇ ਹਾਂ ਕਿ ਪਰਮਾਤਮਾ ਚਲੋ ਭਾਣਾ ਮੰਨਣ ਦਾ ਚਲੋ ਬਲ ਹੁਣ ਦਵੇ ਹੁਣ। ਇਸ ਤੋਂ ਬਾਅਦ ਜਿਹੜਾ ਕੋਈ ਬੰਦਾ ਚਲਾ ਜਾਂਦਾ, ਵਾਪਸ ਨਹੀਂ ਆਉਂਦਾ। ਪਰ 22 ਸਾਲ ਦਾ ਇੱਕ ਬੱਚਾ, ਉਹ ਬੱਚਾ ਜਿਹੜਾ ਆਪਣੇ ਇੰਸਟਾਗ੍ਰਾਮ ਦੇ ਉੱਪਰ ਜਿਹੜੀ ਕੋਈ ਕਮਾਈ ਆਉਂਦੀ ਹੈ ਜਾਂ ਉਹਨੂੰ ਆਪਣੇ ਫੇਸਬੁੱਕ ਤੋਂ ਕੋਈ ਕਮਾਈ ਆਉਂਦੀ ਹੈ, ਉਸ ਆਪਣੀ ਕਮਾਈ ਦੇ ਵਿੱਚੋਂ ਵੀ ਮੈਂ ਸਵੇਰੇ ਸੁਣ ਰਿਹਾ ਸੀ, ਕੋਈ ਲੋਕ ਕਹਿ ਰਹੇ ਸੀ ਸਾਡੇ ਘਰਾਂ 'ਚ ਰਾਸ਼ਨ ਪਾ ਕੇ ਜਾਂਦਾ ਸੀ, ਸਾਡੇ ਘਰ 'ਚ ਰੋਟੀ ਭੇਜਦੇ ਸੀ। ਦੇਖੋ, ਇੱਕ ਬੱਚਾ ਜੇ ਇੰਸਟਾਗ੍ਰਾਮ ਤੋਂ ਜਾਂ ਫੇਸਬੁੱਕ ਤੋਂ ਉਹਨੂੰ ਕਮਾਈ ਦਾ ਕੋਈ ਸਾਧਨ ਹੈਗਾ ਸੀ, ਥੋੜ੍ਹੀ ਬਹੁਤੇ ਪੈਸੇ ਆ ਰਹੇ ਸੀ, ਤੇ ਉਹਦੇ ਨਾਲ ਵੀ ਕੋਈ ਨਾ ਕੋਈ 2, 4, 5 ਉਹ ਪਰਿਵਾਰ ਪਾਲ ਰਿਹਾ ਸੀ। ਐਸੇ ਬੱਚੇ ਦੇ ਬਾਰੇ ਜੋ ਇੱਦਾਂ ਹੁਣ ਪਤਾ ਚੱਲ ਰਿਹਾ ਜੀ ਉਹ ਗੈਂਗਵਾਰ ਦੱਸ ਰਹੇ ਨੇ, ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਇੱਦਾਂ ਦੀ ਗੱਲ ਕਰਦੇ ਨੇ। 22 ਸਾਲ ਦਾ ਬੱਚਾ, ਸਕੂਲ ਦੀ ਕੋਈ ਜੇ ਕੋਈ ਸ਼ਰਾਰਤ ਹੋਏਗੀ, ਕੋਈ ਪਰਚਾ ਦਰਜ ਹੋ ਗਿਆ ਤੇ ਅੱਜ ਉਹ ਕੋਈ ਮਤਲਬ ਬਦਮਾਸ਼ ਹੋ ਗਿਆ, ਬਦਮਾਸ਼ ਹੋ ਗਿਆ।
ਹਾਂ, ਗੈਂਗਸਟਰ ਨਹੀਂ ਬਣ ਜਾਂਦਾ।
ਨਹੀਂ, ਆਪਾਂ ਨੂੰ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਪਰਿਵਾਰ ਦੇ ਨਾਲ ਸਹਿਮਤੀ ਬਚਾਉਣ ਦੀ ਬਜਾਏ, ਹਮਦਰਦੀ ਰੱਖਣ ਦੀ ਬਜਾਏ ਆਪਾਂ ਐਸੀ ਗੱਲ ਕਰੀਏ ਜਿਹੜਾ ਹੋਰ ਜ਼ਿਆਦਾ ਤਕਲੀਫ ਹੋਵੇ। ਸਾਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।